ਕਾਮਰੂਪ ਦਾ ਇਲਾਕਾ ਉਹਨਾਂ ਵੇਲਿਆਂ ਦੇ ਵਿੱਚ ਨਾ ਇਹ ਪ੍ਰਸਿੱਧ ਸੀਗਾ ਜੀ, ਇਹ ਜਾਦੂਗਰੀਆਂ ਦੇ ਨਾਂ ਦੇ ਉੱਤੇ। ਤੁਸੀਂ ਕਦੇ ਅੱਜ ਵੀ ਗੌਰ ਕਰ ਲਿਓ, ਇਹ ਅਸਾਮ ਤੇ ਬੰਗਾਲ ਵਾਲਾ ਇਲਾਕਾ ਹੋ ਗਿਆ ਨਾ, ਜਿੰਨੇ ਟ੍ਰੇਨਾਂ ਦੇ ਵਿੱਚ ਪਰਚੇ ਲੱਗੇ ਹੋਏ ਨੇ, ਰੇਲ ਦੇ ਵਿੱਚ ਸਫ਼ਰ ਕਰਨ ਲੱਗਿਆ ਜਿੰਨੇ ਤੁਹਾਨੂੰ ਚਿੱਟੇ ਕਾਲੇ ਰੰਗ ਦੇ ਉਹ ਲੋਕਾਂ ਦੀਆਂ ਕੰਧਾਂ ਦੇ ਉੱਤੇ ਰੰਗ ਕੀਤੇ ਹੋਏ ਮਿਲਣਗੇ, ਬੱਸਾਂ ਦੇ ਵਿੱਚ ਪੋਸਟਰ ਚਿਪਕੇ ਮਿਲਣਗੇ, ਤੁਹਾਨੂੰ ਸੜਕਾਂ ਦੇ ਉੱਤੇ ਪੋਸਟਰ ਪਏ ਮਿਲ ਜਾਣਗੇ। ਉਹ ਸਾਰਿਆਂ ਦਾ ਇੱਕੋ ਹੀ ਤਰੀਕੇ ਦਾ ਪੋਸਟਰ ਹੁੰਦਾ, ਵਸ਼ੀਕਰਨ ਕਰਾ ਲਓ, ਮਨਚਾਹਾ ਪਿਆਰ ਪਾ ਲਓ, ਕੁਝ ਵੀ ਇਦਾਂ ਦੇ ਹਰ ਪ੍ਰਕਾਰ ਦੇ ਵਿਗੜੇ ਕੰਮ ਕਰਵਾ ਲਓ, ਕਿਸੇ ਦੇ ਕੀਤੇ ਕਰਾਏ ਦਾ ਕਾਟਾ ਮਰਾ ਲਓ। ਤੇ ਉਸ ਤੋਂ ਬਾਅਦ ਬਾਬਾ ਸ਼ਾਹ ਆਲਮ ਜੀ ਬੰਗਾਲੀ ਬਾਬਾ, ਬਾਬਾ ਆਲਮ ਸ਼ਾਹ ਜੀ ਬੰਗਾਲੀ ਬਾਬਾ, ਬਾਬਾ ਬੰਗਾਲੀ, ਬੰਗਾਲੀ ਬਾਬਾ, ਉਹ ਸਾਰੇ ਦੇ ਸਾਰੇ ਹੀ ਬੰਗਾਲੀ ਨੇ। ਇਹ ਪੂਰੇ ਦਾ ਪੂਰਾ ਇਲਾਕਾ ਉਦੋਂ